ਤਾਂ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਿੰਨ ਪਲੂਣ ਦੂਜੇ ਸੂਏ ਸੂੰਦੀਆਂ ਹੋਈਆਂ ਬੈੜਾਂ। ਤਿੰਨੇ ਤਿੰਨੇ ਫੋਰ ਸੇਲ ਨੇ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਵੀਰੇ।
ਜ਼ਿਲ੍ਹਾ ਬਰਨਾਲਾ ਪੈ ਗਿਆ। ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਨੇੜੇ 98761
98761 97884।
97884।
ਠੀਕ ਹੈ ਜੀ। ਜਿਹੜੀ ਆਪਾਂ ਇਹ ਵੈੜ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਸੂ ਰਹੀ ਹੈ ਜੀ?
ਇਹ ਦੂਜੇ ਸੂਏ ਸੂ ਰਹੀ ਹੈ ਬਾਈ।
ਅੱਛਾ, ਸੀਮਨ ਵਗੈਰਾ?
40 120 ਦੇ ਸੈਕਸ਼ਨ ਸੀ, 40 120 ਦੇ ਆਪ ਆ ਤੇ ਸਪੈਕ ਤੋਂ ਗੱਭਣਾ ਬਾਈ।
ਠੀਕ ਹੈ ਜੀ।
45 ਦਾ ਰਹਿ ਰਿਹਾ ਸੂਣ ਤੇ
45, ਠੀਕ ਹੈ ਜੀ, 45 ਦਿਨ ਬਾਕੀ ਨੇ। ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ।
ਕੱਦ ਕਾਠ ਦੇ ਦੂ ਬਾਈ।
ਕੱਦ ਕਾਠ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ। ਰਾਜੀ ਸਮੀ ਪਲੀ ਵੀ ਹੈ। ਠੀਕ ਹੈ ਜੀ। ਦੁੱਧ ਕਿੰਨਾ ਕੁ ਥੱਲੇ ਸੀ ਇਹਦੇ?
ਪਹਿਲੇ ਸੂਏ 28 ਲੀਟਰ ਕੱਢਿਆ ਵੀਰੇ।
ਠੀਕ ਹੈ ਜੀ। ਇਸ ਵਾਰ ਉਮੀਦ?
ਸਾਰਾ ਰਿਕਾਰਡ ਆਪਣਾ ਉਹ ਲਿਖਿਆ ਹੋਇਆ ਇਹਦਾ, ਕੱਲੀ ਕੱਲੀ ਡਿਟੇਲ ਆਪਣੀ ਬਹਿੜਾ ਨਹੀਂ ਮਿਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਤੋਰਿਓ ਬਾਹਰ ਨੂੰ ਜੀ। ਸੋ ਦੋਸਤੋ, ਦੇਖ ਸਕਦੇ ਹੋ 45 ਦਿਨ ਲਗਭਗ ਬਾਕੀ ਨੇ। ਸੀਮਨ ਕਿਹੜਾ ਦੱਸਿਆ ਸੀਗਾ ਜੀ?
ਸਪੈਕ ਤੋਂ ਗੱਭਣਾ ਬਾਈ।
ਠੀਕ ਹੈ ਜੀ।
ਸਾਰਾ ਰਿਕਾਰਡ ਆਪਣੇ ਲਈ, ਸਾਰਾ ਰਿਕਾਰਡ ਦੇ।
ਬਾਈਆਂ ਕੋਲੇ ਸਾਰਾ ਰਿਕਾਰਡ ਹੈਗਾ ਜੀ ਇਹਦਾ। ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਇਹ 2,20,000 ਦੀ ਦੇਂਗੇ ਵੀਰੇ।
ਸਿਰਫ?
ਹਾਂ ਬਾਈ।
ਠੀਕ ਹੈ ਜੀ। ਮਾਨਤਾਨ ਹੋ ਜਾਏਗਾ ਜੀ?
ਮਾਨਤਾਨ ਕਰ ਲਾਂਗੇ ਮੌਕੇ ਤੇ।
ਠੀਕ ਹੈ ਜੀ। ਪਿੰਡ ਇੱਕ ਵਾਰ ਬੋਲ ਦਿਓ ਜੀ।
ਪਿੰਡ ਅਮਲਾ ਸਿੰਘ ਵਾਲਾ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ।
ਨੇੜੇ ਸਿੰਘੜਾ ਰਹਿ ਜਾਂਦਾ, ਮਹਿਲ ਕਲਾਂ, ਸੀਕਰੀ ਵਾਲਾ, ਰਾਇਸਾਰ, ਸਾਰੇ ਪਿੰਡ ਦਾ ਆਪਣੇ ਲਵੇ ਲਵੇ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ। ਹਾਂਜੀ।
ਇਹ 4 ਮਹੀਨੇ ਦੀ ਗੱਭਣਾ ਬਾਈ।
ਠੀਕ ਹੈ ਜੀ।
ਇਹ 28 ਲੀਟਰ ਦੁੱਧ ਤੇ ਚੱਲਦੀ ਆ।
28 ਲੀਟਰ, ਠੀਕ ਹੈ ਜੀ।
ਪੀਕ ਲੈਵਲ ਇਹਦਾ, ਸਾਰੀ ਵੀਡੀਓ ਆਪਣੇ ਲਵੇ ਦਾ ਆਰਡਰ ਦੀ ਦਿਖਾ ਦਾਂਗੇ ਸੂਈ ਵੀ ਦੀ।
ਸੀਮਨ ਵਗੈਰਾ ਦਾ ਜੀ ਪਤਾ ਕੁਝ?
ਇਹਦੇ ਜਰਸੀ ਦਾ ਭਰਾਇਆ ਹੋਇਆ ਯਾਰ।
ਠੀਕ ਹੈ ਜੀ।
ਉਹ ਆਪਾਂ ਕਾਪੀ ਚੈੱਕ ਕਰਕੇ ਦੱਸ ਦਾਂਗੇ।
ਹਾਂਜੀ। ਸੋ ਦੋਸਤੋ, ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਫੇਸ ਕੁਆਲਿਟੀ ਆ। ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ ਆ।
ਫਿਕਸ ਆਰਡਰ ਦੀਆਂ ਵੜਾ ਨੇ ਆਪਣੀ।
ਹਾਂਜੀ। ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਕਰਮ ਵਾਲੀ ਨੂੰ ਥਣ ਲੱਗੇ। ਤੇ ਜਿਹੜੀ ਆਪਾਂ ਇਹਦਾ ਮੁੱਲ ਕੀ ਕਰਦੇ ਆ ਆਪਾਂ?
ਇਹ ਦੇ ਦਾਂ 1,10,000 ਦੀ ਬਾਈ।
ਠੀਕ ਹੈ, ਮਾਨਤਾਨ ਹੋ ਜਾਏਗਾ ਸਭ ਚੋਂ ਜੀ?
ਮਾਨਤਾਨ ਕਰ ਦਾਂਗੇ ਸਾਰੀਆਂ, ਜੇ ਕੋਈ ਇਕੱਠੇ ਲਊਗਾ ਉਸ ਹਿਸਾਬ ਨਾਲ ਰੇਟ ਕਰ ਦਾਂਗੇ ਤਿੰਨਾਂ ਦਾ।
ਅੱਛਾ, ਠੀਕ ਹੈ ਜੀ। ਜਿਹੜੀ ਆਪਾਂ ਤੀਏ ਨੰਬਰ ਤੇ ਦੇਖ ਰਹੇ ਹਾਂ ਜੀ।
ਇਹ 6 ਮਹੀਨੇ ਦੀ ਗੱਭਣਾ ਬਾਈ।
ਠੀਕ ਹੈ ਜੀ।
ਇਹ ਥੋੜੀ ਜਿਹੀ ਗਰਨੈਲਡੋ ਦਾ ਟੀਕਾ ਭਰਾ, ਥੋੜੀ ਮਿਕਸ ਜੀ ਹੈਗੀ।
ਠੀਕ ਹੈ ਜੀ, ਹਾਂਜੀ।
28 ਲੀਟਰ ਦੁੱਧ ਇਹਨੇ ਕੱਢਿਆ ਹੈਗਾ, 30 ਲੀਟਰ ਦੁੱਧ ਕੱਢ ਦੂ ਦੂਜੇ ਸੂਏ। 6 ਮਹੀਨੇ ਗੱਭਣਾ ਇਸ ਟਾਈਮ।
ਠੀਕ ਹੈ ਜੀ। 6 ਮਹੀਨੇ। ਤੇ ਇਹਦਾ ਰੇਟ ਕੀ ਕਰਦੇ ਹਾਂ ਆਪਾਂ?
ਇਹਦੇ ਵੀ ਬਸ 1,15,000 ਦੀ ਦੇ ਦਾਂਗੇ।
ਠੀਕ ਹੈ ਜੀ। ਸੋ ਦੋਸਤੋ, ਮਾਨਤਾਨ ਹਰੇਕ ਦੇ ਵਿੱਚੋਂ ਵੀਰ ਕਹਿ ਰਿਹਾ ਹੋ ਰਹੇਗਾ, ਹੋ ਜਾਏਗਾ। ਤੇ ਤਿੰਨ ਬੈੜਾਂ ਫੋਰ ਸੇਲ ਨੇ, ਇੱਕੋ ਘਰੋਂ ਸੇਲ ਨੇ ਜੀ। ਪਿੰਡ ਤੇ ਆਪਦਾ ਦੱਸ ਦਿਓ ਜੀ ਇੱਕ ਵਾਰ।
ਪਿੰਡ ਅਮਲਾ ਸਿੰਘ ਵਾਲਾ ਵੀਰੇ, ਜ਼ਿਲ੍ਹਾ ਬਰਨਾਲਾ।
ਠੀਕ ਹੈ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ।
98761
98761 ਠੀਕ ਹੈ ਜੀ।
97884।
ਜਿਹੜਾ ਵੀ ਮੇਰਾ ਵੀਰ ਕੋਈ ਚਾਹਵਾਨ ਹੋਵੇ ਖਰੀਦਣ ਲਈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।